ਤੁਸੀਂ ਕਦੇ ਸੋਚਿਆ ਵੀ ਕੁਝ ਲੋਕ ਜ਼ਿੰਦਗੀ ਦੇ ਵਿੱਚ ਇੰਨੇ ਸ਼ਾਂਤ ਤੇ ਸਫਲ ਕਿਉਂ ਹੁੰਦੇ ਆ? ਉਹਨਾਂ ਦੇ ਕੋਲੇ ਕੋਈ ਜਾਦੂ ਨਹੀਂ ਹੁੰਦਾ, ਬਲਕਿ ਸਿਰਫ ਇੱਕ ਰਾਜ ਹੁੰਦਾ। ਉਹ ਰਾਜ ਕਿਹੜਾ? ਚੁੱਪ ਰਹਿਣ ਦੀ ਤਾਕਤ। ਜੇ ਤੁਸੀਂ ਵੀ ਸੱਚਮੁੱਚ ਆਪਣੇ ਆਪ ਨੂੰ ਬਦਲਣਾ ਚਾਹੁੰਦੇ ਆ ਤਾਂ ਅੱਜ ਤੋਂ ਹੀ ਇਹ ਗੱਲ ਨੋਟ ਕਰ ਲਓ ਵੀ ਆਹ ਦਸ ਥਾਵਾਂ ਦੇ ਉੱਤੇ ਤੁਸੀਂ ਹਮੇਸ਼ਾ ਚੁੱਪ ਰਹਿਣਾ, ਕਿਉਂਕਿ ਕਈ ਵਾਰੀ ਨਾ ਚੁੱਪ ਰਹਿਣਾ ਹੀ ਸਭ ਤੋਂ ਵੱਡਾ ਜਵਾਬ ਹੁੰਦਾ। ਹਰ ਥਾਂ ਦੇ ਉੱਤੇ ਹਰ ਗੱਲ ਦਾ ਜਵਾਬ ਦੇਣਾ ਸਹੀ ਨਹੀਂ ਹੁੰਦਾ, ਕਿਉਂਕਿ ਕਈ ਵਾਰੀ ਨਾ ਸਾਡੇ ਸ਼ਬਦ ਹੀ ਸਾਡੀ ਸਭ ਤੋਂ ਵੱਡੀ ਕਮਜ਼ੋਰੀ ਬਣ ਜਾਂਦੇ ਆ। ਤੇ ਹੁਣ ਮੈਂ ਉਹ ਦਸ ਪੁਆਇੰਟ ਤੁਹਾਨੂੰ ਡਿਟੇਲ ਦੇ ਵਿੱਚ ਦੱਸੂੰਗਾ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੇ। ਪਹਿਲਾ ਪੁਆਇੰਟ ਹੈਗਾ ਜਦੋਂ ਤੁਸੀਂ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਹੋਵੋ ਜਾਂ ਫਿਰ ਤੁਸੀਂ ਬਹੁਤ ਜ਼ਿਆਦਾ ਤਣਾਅ ਦੇ ਵਿੱਚ ਹੋਵੋ। ਦੇਖੋ, ਗੁੱਸਾ ਇੱਕ ਇਮੋਸ਼ਨ ਹੈ, ਗੁੱਸਾ ਇੱਕ ਗਰਮ ਲਾਵੇ ਦੀ ਤਰ੍ਹਾਂ ਕੰਮ ਕਰਦਾ। ਜਦੋਂ ਵੀ ਤੁਸੀਂ ਗੁੱਸੇ ਦੇ ਵਿੱਚ ਬੋਲਦੇ ਆ ਤਾਂ ਤੁਹਾਡੇ ਸ਼ਬਦ ਸੱਚਾਈ ਨਹੀਂ, ਸਿਰਫ ਲਾਵੇ ਦਾ ਪ੍ਰਤੀਬਿੰਬ ਹੁੰਦੇ ਆ। ਤੇ ਗੁੱਸੇ ਦੇ ਵਿੱਚ ਬੋਲੀ ਗਈ ਹਰ ਇੱਕ ਗੱਲ ਅਫਸੋਸ ਬਣ ਜਾਂਦੀ ਹੈ, ਰਿਗਰੈਟ ਬਣ ਜਾਂਦੀ ਹੈ, ਜਿਸ ਨੂੰ ਵਾਪਸ ਨਹੀਂ ਲਿਆ ਜਾ ਸਕਦਾ। ਜਿਵੇਂ ਉਹ ਸਿਆਣੇ ਕਹਿੰਦੇ ਆ ਨਾ ਵੀ ਤੀਰ ਕਮਾਨੋਂ ਨਿਕਲਿਆ ਕਦੇ ਵਾਪਸ ਨਹੀਂ ਮੁੜਦਾ, ਉਸੇ ਤਰ੍ਹਾਂ ਜ਼ਬਾਨ ਦੇ ਵਿੱਚੋਂ ਨਿਕਲੇ ਹੋਏ ਸ਼ਬਦ ਕਦੇ ਵਾਪਸ ਨਹੀਂ ਮੁੜਦੇ। ਪਰ ਜੇ ਤੁਸੀਂ ਉਸ ਟਾਈਮ ਤੇ ਚੁੱਪ ਕਰ ਜਾਓ ਨਾ, ਇੱਕ ਦੋ ਮਿੰਟ ਦੇ ਲਈ ਤੁਸੀਂ ਚੁੱਪ ਕਰ ਜਾਓ ਜਦੋਂ ਤੁਸੀਂ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਹੋ, ਤਾਂ ਨਾ ਤੁਸੀਂ ਸਿਰਫ ਲੜਾਈ ਨੂੰ ਅੱਗੇ ਵਧਣ ਤੋਂ ਰੋਕਦੇ ਹੋ, ਬਲਕਿ ਆਪਣੇ ਮਨ ਦੇ ਉੱਤੇ ਵੀ ਕਾਬੂ ਕਰਨਾ ਸਿੱਖ ਲੈਂਦੇ ਹੋ, ਆਪਣੇ ਮਨ ਦੇ ਉੱਤੇ ਰਾਜ ਕਰਨਾ ਸਿੱਖ ਲੈਂਦੇ ਹੋ। ਚੁੱਪ ਤੁਹਾਡੇ ਗੁੱਸੇ ਨੂੰ ਸ਼ਕਤੀ ਦੇ ਵਿੱਚ ਬਦਲਣ ਦਾ ਸਭ ਤੋਂ ਵੱਡਾ ਹਥਿਆਰ ਹੈ। ਦੂਜਾ ਪੁਆਇੰਟ ਹੈਗਾ ਤੁਹਾਡੀ ਅਗਲੀ ਯੋਜਨਾ, ਤੁਹਾਡਾ ਅਗਲਾ ਕਦਮ। ਬਹੁਤੇ ਲੋਕਾਂ ਦੀ ਨਾ ਇਹ ਆਦਤ ਹੁੰਦੀ ਹੈ, ਉਹ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਹੀ ਲੋਕਾਂ ਨੂੰ ਦੱਸ ਦਿੰਦੇ ਆ, ਲੋਕਾਂ ਦੇ ਵਿੱਚ ਰੌਲਾ ਪਾ ਦਿੰਦੇ ਆ ਕਿ ਮੈਂ ਆਹ ਕੰਮ ਕਰਨ ਲੱਗਿਆ, ਮੈਂ ਆਹ ਬਿਜ਼ਨਸ ਕਰਨ ਲੱਗਿਆ। ਪਰ ਇਹ ਤੁਹਾਡੀ ਐਨਰਜੀ ਨੂੰ ਘੱਟ ਕਰ ਦਿੰਦਾ, ਇਹ ਤੁਹਾਡੀ ਊਰਜਾ ਨੂੰ ਘਟਾਉਂਦਾ। ਦੇਖੋ, ਜਦੋਂ ਵੀ ਤੁਸੀਂ ਆਪਣੀ ਯੋਜਨਾ ਦੂਜਿਆਂ ਨੂੰ ਦੱਸਦੇ ਆ ਨਾ, ਤਾਂ ਤੁਹਾਡੇ ਦਿਮਾਗ ਨੂੰ ਇੱਕ ਮੈਸੇਜ ਜਾਂਦਾ ਕਿ ਇਹ ਕੰਮ ਤਾਂ ਸਮਝੋ ਹੋ ਗਿਆ। ਤੇ ਜਦੋਂ ਹੀ ਤੁਹਾਡੇ ਦਿਮਾਗ ਨੂੰ ਇਹ ਮੈਸੇਜ ਜਾਂਦਾ ਨਾ, ਤਾਂ ਜਿਹੜਾ ਤੁਹਾਡਾ ਕੰਮਕਾਰ ਕਰਨ ਦਾ ਤਰੀਕਾ ਉਹ ਬਦਲ ਜਾਂਦਾ, ਤੁਸੀਂ ਅਵੇਸਲੇ ਹੋਣ ਲੱਗ ਪੈਂਦੇ ਆ, ਕਿਉਂਕਿ ਜਿੰਨੀ ਐਨਰਜੀ ਦੇ ਨਾਲ ਤੁਸੀਂ ਉਹ ਆਈਡੀਏ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ ਸੀ, ਪਰ ਜਦੋਂ ਹੀ ਤੁਸੀਂ ਲੋਕਾਂ ਨੂੰ ਦੱਸਤਾ ਤਾਂ ਤੁਹਾਡੇ ਦਿਮਾਗ ਨੂੰ ਆਟੋਮੈਟਿਕਲੀ ਮੈਸੇਜ ਇਹ ਜਾਣ ਲੱਗ ਪੈਂਦਾ ਵੀ ਇਹ ਕੰਮ ਤਾਂ ਹੋ ਗਿਆ। ਤੇ ਜਦੋਂ ਆਪਾਂ ਕੋਈ ਵੀ ਕੰਮ ਕਰ ਲੈਂਦੇ ਆ ਤੇ ਉਦੋਂ ਸਾਡੀ ਐਨਰਜੀ ਕੁਛ ਹੋਰ ਹੁੰਦੀ, ਉਦੋਂ ਅਸੀਂ ਅਵੇਸਲੇ ਹੋਣ ਲੱਗ ਪੈਂਦੇ ਆ। ਇਹਦਾ ਦੂਜਾ ਕਾਰਨ ਇਹ ਆ ਵੀ ਲੋਕਾਂ ਦੀ ਨਕਾਰਾਤਮਕ ਸਲਾਹ ਤੇ ਜਾਂ ਫਿਰ ਈਰਖਾ ਤੁਹਾਡੇ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਹੀ ਖਤਮ ਕਰ ਸਕਦੀ ਆ। ਸੋ ਇਸੇ ਕਰਕੇ ਹਮੇਸ਼ਾ ਸ਼ਾਂਤੀ ਦੇ ਨਾਲ ਮਿਹਨਤ ਕਰੋ ਤੇ ਤੁਹਾਡੀ ਸਫਲਤਾ ਦਾ ਨਤੀਜਾ ਆਪਣੇ ਆਪ ਹੀ ਦੁਨੀਆ ਨੂੰ ਦੱਸ ਦੂਗਾ। ਤੀਜਾ ਪੁਆਇੰਟ ਹੈਗਾ ਦੂਜਿਆਂ ਦੀਆਂ ਕਮਜ਼ੋਰੀਆਂ ਤੇ ਜਾਂ ਫਿਰ ਗਲਤੀਆਂ ਦੇ ਬਾਰੇ। ਕਿਸੇ ਦੂਜੇ ਬੰਦੇ ਦੀ ਪਿੱਠ ਪਿੱਛੇ ਉਹਦੀ ਗਲਤੀ ਤੇ ਜਾਂ ਫਿਰ ਉਹਦੀ ਕਮਜ਼ੋਰੀ ਦੇ ਬਾਰੇ ਗੱਲ ਕਰਨਾ ਸਭ ਤੋਂ ਘਟੀਆ ਆਦਤ ਹੈ, ਸਭ ਤੋਂ ਮਾੜੀ ਆਦਤ ਹੈ, ਤੇ ਇਹ ਆਦਤ ਤੁਹਾਨੂੰ ਕਦੇ ਵੀ ਮਹਾਨ ਨਹੀਂ ਬਣਾ ਸਕਦੀ। ਜਦੋਂ ਤੁਸੀਂ ਗੱਪਾਂ ਮਾਰਦੇ ਹੋ ਨਾ, ਤਾਂ ਤੁਸੀਂ ਨਾ ਸਿਰਫ ਉਸ ਵਿਅਕਤੀ ਦੇ ਪ੍ਰਤੀ ਨਫ਼ਰਤ ਜ਼ਾਹਰ ਕਰਦੇ ਹੋ, ਸਗੋਂ ਆਪਣਾ ਕੀਮਤੀ ਸਮਾਂ ਵੀ ਬਰਬਾਦ ਕਰਦੇ ਹੋ। ਜੇ ਤੁਸੀਂ ਕਿਸੇ ਨੂੰ ਬਦਲਣਾ ਚਾਹੁੰਦੇ ਆ ਨਾ, ਤਾਂ ਹਮੇਸ਼ਾ ਉਹਦੇ ਮੂੰਹ ਤੇ ਸੱਚੀ ਗੱਲ ਕਰੋ, ਉਹਦੇ ਮੂੰਹ ਤੇ ਸਹੀ ਗੱਲ ਕਰੋ, ਪਰ ਕਦੇ ਵੀ ਕਿਸੇ ਦੀ ਨਿੰਦਿਆ ਨਾ ਕਰੋ। ਜਿੱਥੇ ਵੀ ਇਹੋ ਜਿਹਾ ਮਾਹੌਲ ਕਿਤੇ ਬਣਦਾ, ਕਿਸੇ ਦੇ ਬਾਰੇ ਤੁਹਾਨੂੰ ਗੱਲ ਕਰਨ ਦਾ ਮੌਕਾ ਮਿਲਦਾ, ਕਿਸੇ ਦੇ ਬਾਰੇ ਨਿੰਦਿਆ ਜਾਂ ਨੈਗੇਟਿਵ ਗੱਲਾਂ ਕਰਨ ਦਾ ਮੌਕਾ ਮਿਲਦਾ, ਤਾਂ ਉੱਥੇ ਹਮੇਸ਼ਾ ਚੁੱਪ ਰਹੋ। ਚੌਥਾ ਪੁਆਇੰਟ ਹੈਗਾ ਆਪਣੇ ਚੰਗੇ ਕੰਮਾਂ ਤੇ ਜਾਂ ਫਿਰ ਦਾਨ ਦੇ ਬਾਰੇ। ਜੇ ਤੁਸੀਂ ਸੱਚਮੁੱਚ ਨਿਰਸਵਾਰਥ ਦਾਨ ਕਰਨਾ ਚਾਹੁੰਦੇ ਹੋ ਨਾ, ਤਾਂ ਉਹਨੂੰ ਹਮੇਸ਼ਾ ਗੁਪਤ ਰੱਖੋ। ਸਿਆਣੇ ਕਹਿੰਦੇ ਆ ਵੀ ਜਦੋਂ ਤੁਸੀਂ ਦਾਨ ਕਰਦੇ ਆ ਨਾ, ਜੇ ਤੁਸੀਂ ਚਾਹੁੰਦੇ ਆ ਵੀ ਉਹ ਦਾਨ ਕੀਤੇ ਦਾ ਫਲ ਵੀ ਤੁਹਾਨੂੰ ਮਿਲੇ, ਤਾਂ ਐਸ ਹੱਥ ਨਾਲ ਦਾਨ ਕਰਕੇ ਐਸ ਹੱਥ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਜਿਸ ਕੀਤੇ ਹੋਏ ਦਾਨ ਦੇ ਬਾਰੇ ਰੌਲਾ ਪਾਇਆ ਜਾਂਦਾ ਨਾ, ਉਹ ਫਿਰ ਬਹੁਤ ਛੇਤੀ ਹੰਕਾਰ ਦੇ ਵਿੱਚ ਬਦਲ ਜਾਂਦਾ, ਈਗੋ ਦੇ ਵਿੱਚ ਬਦਲ ਜਾਂਦਾ। ਸੱਚੀ ਸ਼ਾਂਤੀ ਉਸੇ ਕੰਮ ਤੋਂ ਮਿਲਦੀ ਆ ਜਿਸ ਕੰਮ ਨੂੰ ਤੁਹਾਡਾ ਸੱਜਾ ਹੱਥ ਕਰੇ ਪਰ ਖੱਬੇ ਹੱਥ ਨੂੰ ਪਤਾ ਨਾ ਲੱਗੇ। ਸੋ ਹਮੇਸ਼ਾ ਚੁੱਪ ਰਹਿ ਕੇ ਕੰਮ ਕਰੋ, ਕਿਸੇ ਦੀ ਮਦਦ ਕਰੋ, ਤੁਹਾਡਾ ਚੰਗਾ ਕਰਮ ਆਪਣੇ ਆਪ ਤੁਹਾਡੇ ਲਈ ਨਵੇਂ ਰਾਹ ਬਣਾਊਗਾ। ਪੰਜਵਾਂ ਪੁਆਇੰਟ ਹੈਗਾ ਨਿੱਜੀ ਦੌਲਤ ਤੇ ਜਾਂ ਫਿਰ ਆਮਦਨ ਬਾਰੇ। ਤੁਹਾਡੀ ਕਮਾਈ ਸਿਰਫ ਤੁਹਾਡਾ ਨਿੱਜੀ ਮਾਮਲਾ। ਜਦੋਂ ਤੁਸੀਂ ਆਪਣੀ ਦੌਲਤ ਦਾ, ਆਪਣੇ ਪੈਸੇ ਦਾ ਪ੍ਰਦਰਸ਼ਨ ਕਰਦੇ ਆ ਨਾ, ਤਾਂ ਤੁਸੀਂ ਹਮੇਸ਼ਾ ਦੋ ਚੀਜ਼ਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਦੇ ਆ, ਈਰਖਾ ਤੇ ਲਾਲਚੀ ਲੋਕ। ਈਰਖਾ ਕਰਨ ਵਾਲੇ ਲੋਕ ਤੁਹਾਡੀ ਤਰੱਕੀ ਨੂੰ ਰੋਕਣ ਦੀ ਕੋਸ਼ਿਸ਼ ਕਰਨਗੇ, ਉਹ ਤੁਹਾਡੇ ਕੰਮ ਦੇ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕਰਨਗੇ, ਉਹ ਹਰ ਪੱਖ ਤੋਂ ਤੁਹਾਡਾ ਮਾੜਾ ਸੋਚਣਗੇ ਤੇ ਤੁਹਾਡਾ ਨੁਕਸਾਨ ਕਰਨ ਦੇ ਬਾਰੇ ਸਕੀਮਾਂ ਲਾਉਂਦੇ ਰਹਿਣਗੇ। ਤੇ ਲਾਲਚੀ ਲੋਕ ਤੁਹਾਡਾ ਵਕਤ ਬਰਬਾਦ ਕਰਨਗੇ। ਚੁੱਪ ਰਹਿ ਕੇ ਕੰਮ ਕਰਦੇ ਜਾਓ, ਮਿਹਨਤ ਕਰਦੇ ਜਾਓ, ਚੁੱਪ ਰਹਿ ਕੇ ਅਮੀਰ ਬਣੋ। ਤੁਹਾਡੀ ਸੁਰੱਖਿਆ ਤੇ ਤੁਹਾਡੀ ਮਾਨਸਿਕ ਸ਼ਾਂਤੀ ਇਸੇ ਵਿੱਚ ਹੀ ਹੈ। ਛੇਵਾਂ ਪੁਆਇੰਟ ਹੈਗਾ ਨਕਾਰਾਤਮਕ ਤੇ ਬੇਕਾਰ ਦੀ ਬਹਿਸ ਵਿੱਚ। ਬਹਿਸ ਹੁੰਦੀ ਹੈ ਨਾ ਜਿਹੜੀ, ਆਰਗੂਮੈਂਟ ਹੁੰਦੇ ਆ, ਉਹਨੂੰ ਕਦੇ ਵੀ ਜਿੱਤਿਆ ਨਹੀਂ ਜਾ ਸਕਦਾ। ਉਹਦੇ ਵਿੱਚ ਤੁਹਾਡੀ ਐਨਰਜੀ ਤੇ ਤੁਹਾਡਾ ਵਕਤ ਬਰਬਾਦ ਹੋਊਗਾ, ਕਿਉਂਕਿ ਸਿਆਣਾ ਤੇ ਸਮਝਦਾਰ ਬੰਦਾ ਕਦੇ ਵੀ ਬਹਿਸ ਨਹੀਂ ਕਰਦਾ, ਉਹ ਹਮੇਸ਼ਾ ਤਰਕ ਦੇ ਨਾਲ ਗੱਲ ਕਰੂਗਾ। ਤੇ ਜਦੋਂ ਬੰਦਾ ਤਰਕ ਦੇ ਨਾਲ ਗੱਲ ਕਰਦਾ, ਉੱਥੇ ਬਹਿਸ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਜਿੱਥੇ ਲੋਕ ਸਿਰਫ ਚੀਕਣ ਤੇ ਆਪਣੀ ਗੱਲ ਨੂੰ ਸਹੀ ਸਾਬਤ ਕਰਨ ਦੇ ਲਈ ਲੜਾਈ ਝਗੜਾ ਕਰਨ ਤੇ ਰੌਲਾ ਪਾਉਣ, ਉੱਥੇ ਤੁਹਾਡਾ ਬੋਲਣਾ ਸਿਰਫ ਤੇ ਸਿਰਫ ਸਮੇਂ ਦੀ ਬਰਬਾਦੀ ਹੈ। ਜਦੋਂ ਤੁਸੀਂ ਕਿਸੇ ਫਾਲਤੂ ਦੀ, ਕਿਸੇ ਬੇਕਾਰ ਬਹਿਸ ਦੇ ਵਿੱਚ ਚੁੱਪ ਕਰ ਜਾਂਦੇ ਆ ਨਾ, ਤੁਸੀਂ ਅੱਗੋਂ ਜਵਾਬ ਨਹੀਂ ਦਿੰਦੇ, ਤਾਂ ਤੁਸੀਂ ਆਪਣੇ ਆਪ ਹੀ ਜਿੱਤ ਜਾਂਦੇ ਆ, ਤੁਸੀਂ ਆਪਣੀ ਅਨਮੋਲ ਊਰਜਾ ਨੂੰ ਬਚਾ ਲੈਂਦੇ ਆ। ਯਾਦ ਰੱਖੋ, ਸਮਝਦਾਰ ਇਨਸਾਨ ਝਗੜੇ ਨੂੰ ਜਿੱਤਣ ਦੀ ਬਜਾਏ ਉਸ ਤੋਂ ਬਾਹਰ ਨਿਕਲਣਾ ਹੀ ਪਸੰਦ ਕਰਦਾ। ਸੱਤਵਾਂ ਪੁਆਇੰਟ ਹੈਗਾ ਜਦੋਂ ਤੁਸੀਂ ਬਹੁਤ ਜ਼ਿਆਦਾ ਥੱਕੇ ਹੁੰਦੇ ਆ ਤੇ ਜਾਂ ਫਿਰ ਤੁਸੀਂ ਇਮੋਸ਼ਨਲ ਹੁੰਦੇ ਆ। ਥਕਾਵਟ ਤੇ ਜਾਂ ਫਿਰ ਬਹੁਤ ਜ਼ਿਆਦਾ ਭਾਵੁਕਤਾ। ਯਾਦ ਰੱਖੋ, ਜਦੋਂ ਤੁਸੀਂ ਬਹੁਤ ਜ਼ਿਆਦਾ ਇਮੋਸ਼ਨਲ ਹੁੰਦੇ ਆ ਨਾ, ਤਾਂ ਇਮੋਸ਼ਨਲ ਹੋ ਕੇ ਲਏ ਗਏ ਫੈਸਲੇ ਹਮੇਸ਼ਾ ਗਲਤ ਹੁੰਦੇ ਆ। ਜਦੋਂ ਤੁਹਾਡਾ ਮਨ ਸ਼ਾਂਤ ਨਹੀਂ ਹੁੰਦਾ ਨਾ, ਜਦੋਂ ਤੁਸੀਂ ਸਰੀਰਕ ਤੇ ਮਾਨਸਿਕ ਤੌਰ ਤੇ ਥਕਾਵਟ ਦੇ ਵਿੱਚ ਹੁੰਦੇ ਆ, ਤਾਂ ਉਦੋਂ ਤੁਹਾਡੀ ਸੋਚਣ ਦੀ ਸ਼ਕਤੀ ਹੈ ਜਿਹੜੀ, ਉਹ ਕੰਮ ਕਰਨਾ ਬੰਦ ਕਰ ਦਿੰਦੀ ਆ ਜਾਂ ਬਹੁਤ ਘੱਟ ਕੰਮ ਕਰਦੀ ਆ। ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਅਸੀਂ ਕੋਈ ਵੀ ਬਹੁਤ ਵਧੀਆ, ਕੋਈ ਵੀ ਚੰਗਾ ਡਿਸੀਜਨ ਨਹੀਂ ਲੈ ਪਾਉਂਦੇ, ਤੇ ਜੇ ਅਸੀਂ ਕੋਈ ਵੀ ਡਿਸੀਜਨ ਲੈ ਲੈਂਦੇ ਆ ਨਾ, ਤਾਂ ਉਹ ਅਕਸਰ ਗਲਤ ਸਾਬਤ ਹੋ ਜਾਂਦਾ। ਇਹੋ ਜਿਹੇ ਸਮੇਂ ਤੇ ਕੋਈ ਵੱਡਾ ਫੈਸਲਾ ਨਾ ਕਰੋ ਤੇ ਕੋਈ ਵੀ ਕਿਸੇ ਦੇ ਨਾਲ ਵਾਅਦਾ ਨਾ ਕਰੋ ਤੇ ਨਾ ਹੀ ਕਿਸੇ ਨੂੰ ਕੋਈ ਜ਼ਰੂਰੀ ਜਵਾਬ ਦਿਓ। ਆਰਾਮ ਕਰੋ, ਮੈਡੀਟੇਸ਼ਨ ਕਰੋ, ਮਨ ਨੂੰ ਸ਼ਾਂਤ ਹੋਣ ਦਿਓ, ਉਸ ਤੋਂ ਬਾਅਦ ਜਵਾਬ ਦਿਓ। ਅੱਠਵਾਂ ਪੁਆਇੰਟ ਹੈਗਾ ਦੂਜਿਆਂ ਦੀਆਂ ਨਿੱਜੀ ਸਮੱਸਿਆਵਾਂ ਬਾਰੇ। ਜੇ ਤੁਹਾਡਾ ਕੋਈ ਵੀ ਦੋਸਤ ਤੇ ਜਾਂ ਫਿਰ ਕੋਈ ਵੀ ਤੁਹਾਡਾ ਰਿਸ਼ਤੇਦਾਰ ਤੁਹਾਡੇ ਉੱਤੇ ਭਰੋਸਾ ਕਰਕੇ ਤੁਹਾਨੂੰ ਆਪਣੀ ਕੋਈ ਵੀ ਨਿੱਜੀ ਸਮੱਸਿਆ ਦੇ ਬਾਰੇ ਦੱਸ ਰਿਹਾ ਨਾ, ਤਾਂ ਉਸ ਗੱਲ ਨੂੰ ਹਮੇਸ਼ਾ ਆਪਣੇ ਤੱਕ ਹੀ ਸੀਮਿਤ ਰੱਖੋ, ਕਿਉਂਕਿ ਭਰੋਸਾ ਨਾ ਇੱਕ ਕੱਚ ਦੀ ਵਸਤੂ ਦੇ ਵਰਗਾ ਹੁੰਦਾ, ਜੇ ਇੱਕ ਵਾਰ ਟੁੱਟ ਗਿਆ ਨਾ, ਇਹ ਦੁਬਾਰਾ ਜੁੜਦਾ ਨਹੀਂ। ਕਿਸੇ ਹੋਰ ਦੀ ਜ਼ਿੰਦਗੀ ਦੇ ਰਾਜ਼ਾਂ ਦੇ ਬਾਰੇ ਜਾਂ ਭੇਤ ਜਿਹੜੇ ਉਹਨੇ ਤੁਹਾਡੇ ਨਾਲ ਸਾਂਝੇ ਕੀਤੇ ਆ, ਉਹ ਤੁਸੀਂ ਅੱਗੇ ਦੂਜਿਆਂ ਦੇ ਨਾਲ ਸ਼ੇਅਰ ਕਰਕੇ ਨਾ ਉਹਦਾ ਯਕੀਨ ਤੋੜ ਦਿੰਦੇ ਆ, ਉਹਦਾ ਭਰੋਸਾ ਤੋੜ ਦਿੰਦੇ ਆ ਤੇ ਉਹਦੀਆਂ ਨਜ਼ਰਾਂ ਦੇ ਵਿੱਚ ਆਪਣੀ ਇੱਜ਼ਤ ਗਵਾ ਲੈਂਦੇ ਆ। ਸੋ ਜਿੱਥੇ ਕਿਸੇ ਦੇ ਰਾਜ਼ ਹੋਣ ਨਾ, ਕਿਸੇ ਦੇ ਭੇਤ ਹੋਣ, ਉੱਥੇ ਹਮੇਸ਼ਾ ਚੁੱਪੀ ਬਣਾ ਕੇ ਰੱਖੋ, ਹਮੇਸ਼ਾ ਚੁੱਪ ਰਹੋ। ਨੌਵਾਂ ਪੁਆਇੰਟ, ਉਹਨਾਂ ਲੋਕਾਂ ਸਾਹਮਣੇ ਜੋ ਹਮੇਸ਼ਾ ਸ਼ਿਕਾਇਤ ਕਰਦੇ ਆ। ਕੁਝ ਕੁ ਲੋਕਾਂ ਦੀ ਨਾ ਇਹ ਬਹੁਤ ਮਾੜੀ ਆਦਤ ਹੁੰਦੀ ਆ, ਉਹ ਹਮੇਸ਼ਾ ਨਕਾਰਾਤਮਕਤਾ ਫੈਲਾਉਂਦੇ ਆ, ਹਮੇਸ਼ਾ ਹੀ ਨੈਗੇਟਿਵ ਗੱਲਾਂ ਕਰਨੀਆਂ ਉਹਨਾਂ ਨੇ ਤੇ ਹਮੇਸ਼ਾ ਸ਼ਿਕਾਇਤਾਂ ਹੀ ਕਰਦੇ ਰਹਿੰਦੇ ਆ। ਤੇ ਜੇ ਤੁਸੀਂ ਇਹੋ ਜਿਹੇ ਲੋਕਾਂ ਦੇ ਵਿੱਚ ਰਹਿੰਦੇ ਆ ਤੇ ਇਹੋ ਜਿਹੇ ਲੋਕਾਂ ਦੀਆਂ ਗੱਲਾਂ ਸੁਣ ਕੇ ਉਹਨਾਂ ਦਾ ਜਵਾਬ ਦਿੰਦੇ ਆ ਨਾ, ਤਾਂ ਤੁਸੀਂ ਵੀ ਉਸ ਨਕਾਰਾਤਮਕ ਚੱਕਰ ਦਾ ਹਿੱਸਾ ਬਣ ਜਾਂਦੇ ਹੋ, ਉਸ ਨੈਗੇਟਿਵਿਟੀ ਦਾ ਹਿੱਸਾ ਬਣ ਜਾਂਦੇ ਹੋ। ਆਪਣੀ ਸਕਾਰਾਤਮਕਤਾ ਦੀ ਰੱਖਿਆ ਕਰੋ, ਆਪਣੀ ਪੋਜ਼ਿਟਿਵ ਐਨਰਜੀ ਦੀ ਰੱਖਿਆ ਕਰੋ। ਇਹੋ ਜਿਹੇ ਲੋਕਾਂ ਤੋਂ ਦੂਰ ਰਹੋ ਤੇ ਜਿੱਥੇ ਵੀ ਇਹੋ ਜਿਹੇ ਲੋਕ ਤੁਹਾਨੂੰ ਮਿਲਦੇ ਆ, ਕਿਤੇ ਕੋਈ ਗੱਲ ਕਰਨ ਦਾ ਮੌਕਾ ਮਿਲਦਾ, ਉੱਥੇ ਹਮੇਸ਼ਾ ਚੁੱਪੀ ਬਣਾ ਕੇ ਰੱਖੋ, ਚੁੱਪ ਰਹੋ। ਹਾਂ ਜੀ, ਉਹ ਬੋਲਦੇ ਪਏ ਉਹਨਾਂ ਨੂੰ ਸੁਣੋ, ਪਰ ਆਪ ਚੁੱਪ ਰਹੋ, ਆਪਣੀ ਊਰਜਾ ਬਰਬਾਦ ਨਾ ਕਰੋ। ਬਸ ਚੁੱਪ ਰਹਿ ਕੇ ਉਹਨਾਂ ਲੋਕਾਂ ਤੋਂ ਦੂਰੀ ਬਣਾ ਕੇ ਰੱਖੋ। ਦਸਵਾਂ ਪੁਆਇੰਟ ਹੈਗਾ ਆਪਣੇ ਡਰ ਤੇ ਆਪਣੀਆਂ ਕਮਜ਼ੋਰੀਆਂ ਬਾਰੇ। ਤੁਹਾਡੇ ਅੰਦਰੂਨੀ ਡਰ ਤੇ ਕਮਜ਼ੋਰੀਆਂ ਇਹ ਸਿਰਫ ਤੁਹਾਡੇ ਲਈ ਹੈ, ਨਾ ਕਿ ਦੁਨੀਆ ਦੇ ਲਈ। ਲੋਕ ਅਕਸਰ ਤੁਹਾਡੇ ਡਰ ਦਾ ਫਾਇਦਾ ਚੱਕਦੇ ਆ। ਜੇ ਤੁਸੀਂ ਸੱਚਮੁੱਚ ਆਪਣੇ ਆਪ ਨੂੰ ਬਦਲਣਾ ਚਾਹੁੰਦੇ ਆ ਨਾ, ਤਾਂ ਆਪਣੀਆਂ ਕਮਜ਼ੋਰੀਆਂ ਨੂੰ ਗੁਪਤ ਰੂਪ ਦੇ ਵਿੱਚ ਸੁਧਾਰੋ। ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਕਿਉਂਕਿ ਹਰ ਇੱਕ ਬੰਦੇ ਦੇ ਕੁਝ ਵੀਕ ਪੁਆਇੰਟ ਹੁੰਦੇ ਆ, ਕੁਝ ਕਮਜ਼ੋਰੀਆਂ ਹਰ ਇੱਕ ਬੰਦੇ ਦੇ ਵਿੱਚ ਹੁੰਦੀਆਂ। ਜੇ ਤੁਸੀਂ ਉਹ ਕਮਜ਼ੋਰੀਆਂ ਲੋਕਾਂ ਨੂੰ ਦੱਸੋਗੇ ਨਾ, ਤਾਂ ਲੋਕਾਂ ਨੇ ਉਹਨਾਂ ਦਾ ਸੋਲਿਊਸ਼ਨ ਨਹੀਂ ਦੱਸਣਾ, ਉਲਟਾ ਵਕਤ ਆਉਣ ਤੇ ਉਹੀ ਲੋਕ ਤੁਹਾਡੀਆਂ ਕਮਜ਼ੋਰੀਆਂ ਦਾ ਫਾਇਦਾ ਚੱਕਣ ਲੱਗ ਜਾਣਗੇ। ਸੋ ਕਿਸੇ ਨੂੰ ਦੱਸੇ ਬਿਨਾਂ ਆਪਣੀਆਂ ਕਮਜ਼ੋਰੀਆਂ ਨੂੰ ਸੁਧਾਰਨਾ ਸ਼ੁਰੂ ਕਰੋ। ਚੁੱਪ ਰਹਿ ਕੇ ਆਪਣੇ ਡਰ ਦੇ ਉੱਤੇ ਕਾਬੂ ਪਾਉਣਾ ਸਿੱਖੋ, ਨਾ ਕਿ ਦੁਨੀਆ ਦੇ ਸਾਹਮਣੇ ਪ੍ਰਗਟ ਕਰੋ। ਤੁਹਾਡੀ ਅੰਦਰੂਨੀ ਲੜਾਈ ਤੁਹਾਡੀ ਸਭ ਤੋਂ ਵੱਡੀ ਤਾਕਤ ਬਣ ਜਾਂਦੀ ਹੈ। ਸੋ ਇਹ ਸੀਗੇ ਉਹ ਦਸ ਪੁਆਇੰਟ, ਉਹ ਦਸ ਇਹੋ ਜਿਹੀਆਂ ਥਾਵਾਂ ਜਿੱਥੇ ਤੁਹਾਨੂੰ ਹਮੇਸ਼ਾ ਚੁੱਪ ਰਹਿਣਾ ਚਾਹੀਦਾ। ਤੇ ਲਾਸਟ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੂੰਗਾ, ਹਮੇਸ਼ਾ ਇਹ ਗੱਲ ਯਾਦ ਰੱਖਿਓ, ਚੁੱਪੀ ਇੱਕ ਹਥਿਆਰ ਵੀ ਹੈ ਤੇ ਇੱਕ ਢਾਲ ਵੀ ਹੈ। ਜੇ ਤੁਸੀਂ ਇਹਨਾਂ ਦਸ ਥਾਵਾਂ ਦੇ ਉੱਤੇ ਚੁੱਪ ਰਹਿਣਾ ਸਿੱਖ ਲਿਆ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਆਪਣੇ ਆਪ ਆਉਣਾ ਸ਼ੁਰੂ ਹੋ ਜਾਊਗਾ। ਤੁਸੀਂ ਬੋਲਣ ਤੋਂ ਪਹਿਲਾਂ ਸੋਚਣਾ ਸਿੱਖੋਗੇ ਤੇ ਇਹੀ ਸੱਚੇ ਬਦਲਾਵ ਦੀ ਨਿਸ਼ਾਨੀ ਹੈ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Thank you, ਧੰਨਵਾਦ।